ਮੈਂ doctor Sheena Mittal, incharge blood bank, A P Jain hospital, civil hospital Rajpura ਤੋਂ ਅ, ਬੋਲ ਰਹੀ ਹਾਂ। ਅੱਜ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਤੇ ਉਸ ਮੁਹਿੰਮ, ਜਿਹੜੀ ਇਹ ਮੁਹਿੰਮ ਹੈ, ਉਹ ਸਤਾਰਾਂ ਸੈਪਟੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਮਨਾਈ ਜਾਣੀ ਹੈ, ਜਿਹਨੂੰ National Voluntary Blood Donation Day ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਜਿੱਥੇ ਇੱਕ ਪਲੇਜ ਸੈਰੇਮਨੀ ਵੀ ਹੋਏਗੀ ਤੇ ਇੱਕ ਡੋਨਰਸ ਨੂੰ ਸਨਮਾਨਿਤ ਕਰ ਰਹੇ ਹਾਂ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੰਮ ਕਰ ਰਹੇ ਨੇ, ਕਿਉਂਕਿ ਖੂਨ ਹੈ, ਉਹ ਖੂਨ ਸਿਰਫ ਇੱਕ ਬਾਡੀ 'ਚ ਹੀ ਬਣ ਸਕਦਾ ਹੈ। ਉਹ ਕ- ਉਹਦੀ ਕੋਈ ਫੈਕਟਰੀ ਨਹੀਂ ਹੈ, ਕੋਈ ਪਾਣੀ ਨਹੀਂ ਹੈ ਜਾਂ ਕਿਤੇ ਆਪਾਂ ਕ੍ਰੀਏਟ ਕਰ ਸਕੀਏ, ਸਿਰਫ ਬਾਡੀ ਹੀ ਬਣਾ ਸਕਦੀ ਹੈ। ਤਾਂ ਉਹ ਇੱਕ ਬਾਡੀ ਜੇ ਦੂਜੀ ਬਾਡੀ ਨੂੰ ਡੋਨੇਟ ਕਰੇਗੀ ਤਾਂ ਹੀ ਇਹ ਪੂਰਾ ਹੋ ਸਕਦਾ ਹੈ। ਤਾਂ ਸਾਡੇ ਜਿਹੜੇ ਡੋਨਰਸ ਨੇ, ਐਨਜੀਓਜ਼ ਨੇ, ਉਹ ਇੰਨਾ ਵਧੀਆ ਕੰਮ ਕਰ ਰਹੇ ਨੇ ਸੋ that ਉਰੇ ਇੱਕ ਸਿਵਲ ਹਸਪੀਟਲ ਰਾਜਪੁਰਾ ਦੀ ਹਨਾ ਸਰਕਾਰੀ ਇੱਕ ਜਿਹੜੀ ਡਿਮਾਂਡ ਹੈ ਬਲੱਡ ਦੀ, ਉਹ ਪੂਰੀ ਹੋ ਸਕੇ। ਤਾਂ ਇਹਨਾਂ ਤੋਂ ਉੱਪਰ ਤਾਂ ਬਲੱਡ ਬੈਂਕ ਲਈ ਤਾਂ ਸਾਡੇ ਲਈ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ ਕਿ ਹਨਾ ਡੋਨਰਸ ਸਾਡੇ, ਤਾਂ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ ਹੈ।
ਤੁਸੀਂ ਜਾਣਦੇ ਹੋ, ਖੂਨਦਾਨ ਜੀਵਨਦਾਨ। ਖੂਨਦਾਨ ਤੋਂ ਵੱਡਾ ਪੁੰਨ ਕੋਈ ਹੋਰ ਹੋ ਹੀ ਨਹੀਂ ਸਕਦਾ। ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਪੰਦਰਾਂ ਰੋਜ਼ਾ ਇੱਕ ਮੁਹਿੰਮ ਹੈ, ਜਿਹਦੇ ਵਿੱਚ ਅਸੀਂ ਜਿਹੜੇ ਤੁਸੀਂ ਤੁਹਾਡੇ ਪਿੱਛੇ ਦੇਖ ਸਕਦੇ, National Voluntary Blood Donation Day ਮਨਾਇਆ, ਯਾਨੀ ਕਿ ਸਵੈ ਉਛੁਕ ਤੌਰ ਤੇ ਨੈਸ਼ਨਲ ਵੋਲੰਟਰੀ ਬਲੱਡ ਡੋਨੇਸ਼ਨ ਮਨਾਈ ਜਾਂਦੀ ਹੈ। ਸਾਡੇ ਰਾਜਪੁਰਾ ਵਿਖੇ ਬਲੱਡ ਬੈਂਕ ਹੈ, ਜਿਹਦੇ ਵਿੱਚ ਸਾਡੇ ਕੋਲ ਤਕਰੀਬਨ ਪੰਜਾਹ ਯੂਨਿਟ ਲਗਭਗ ਹੁੰਦੇ ਨੇ, ਠੀਕ ਹੈ। ਉਹ ਪੰਦਰਾਂ ਦਿਨ ਦੀ ਕੜੀ ਦੇ ਤਹਿਤ ਹੀ ਅਸੀਂ ਅੱਜ ਜਿਹੜੇ ਸਾਡੇ ਕੋਲ ਵਲੰਟਰੀ ਡੋਨਰਸ ਨੇ, ਉਹਨਾਂ ਨੂੰ ਸਨਮਾਨਿਤ ਕਰਨ ਦਾ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਕਿ ਜੋ ਬਲੱਡ ਦਿੰਦਾ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜੇ ਬਲੱਡ ਦਿੰਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਕਿਆ-
ਦੇਖੋ ਜੀ, ਅ, ਅ, ਮੈਂ ਤੁਹਾਨੂੰ ਜਿਸ ਤਰ੍ਹਾਂ ਕਿ ਖੂਨਦਾਨ ਜੀਵਨਦਾਨ, ਜਿਹੜਾ ਖੂਨਦਾਨ ਹੈ ਉਹ ਤਾਂ ਪੈਸੇ ਤੋਂ ਹੀ ਵੱਧ ਕੇ ਜ਼ਰੂਰੀ ਹੈ। ਹੁਣ ਜਿਸ ਤਰ੍ਹਾਂ ਹਸਪਤਾਲ ਦੇ ਵਿੱਚ ਅਚਾਨਕ ਕੋਈ ਆਪਰੇਸ਼ਨ ਹੋਇਆ, ਕੋਈ ਬਲੀਡਿੰਗ ਹੋ ਗਈ, ਜ਼ਰੂਰਤ ਪੈ ਗਈ, ਕੋਈ ਅਣਜਾਣ ਮਰੀਜ਼ ਸੜਕ ਦੇ ਉੱਪਰ, ਅਸੀਂ ਵੀ ਹੋ ਸਕਦਾ ਜਿਹਦਾ ਐਕਸੀਡੈਂਟ ਹੋਇਆ, ਹਸਪਤਾਲ ਦੇ ਵਿੱਚ ਆ ਗਿਆ, ਵਾਲੀ ਵਾਰਸ ਨਹੀਂ ਆਇਆ, ਉਹਨੂੰ ਅਚਾਨਕ ਖੂਨ ਦੀ ਜ਼ਰੂਰਤ ਪੈ ਗਈ, ਤਾਂ ਜਾਨ ਬਚਾਉਣ ਦੇ ਲਈ ਖੂਨ ਤੋਂ ਵੱਡੀ ਚੀਜ਼ ਮੌਕੇ ਤੇ ਕੁਝ ਵੀ ਨਹੀਂ ਹੈ। ਤਾਂ ਅਸੀਂ ਇਹਨਾਂ ਲੋਕਾਂ ਦਾ, ਇਹਨਾਂ ਸਾਡੇ ਵਲੰਟਰੀ ਡੋਨਰਸ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਅਸੀਂ ਬਾਕੀ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵਲੰਟਰੀ, ਯਾਨੀ ਕਿ ਸਵੈ ਉਛੁਕ ਤੌਰ ਤੇ ਅੱਗੇ ਆਉਣ ਤੇ ਆਪਣਾ ਖੂਨਦਾਨ ਦੇ ਕੇ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾਉਣ।
ਤੇ ਜਿਹੜੇ ਬੱਚੇ ਨੌਜਵਾਨ ਦੇ ਨੌਜਵਾਨ ਹੈ ਜਿਹੜੇ ਨਸ਼ਾ ਕਰਦੇ ਆ, ਉਹ ਨਸ਼ਾ ਛੱਡ ਕੇ ਇਸ ਮੁਹਿੰਮ ਦੀ ਤਰਫ ਆਉਣ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਹੈ, ਅਮ, ਇਨਸਾਨੀ ਜਿਹੜੀ ਐਨਰਜੀ ਹੁੰਦੀ ਹੈ, ਉਹਨੂੰ ਜਿਸ ਪਾਸੇ ਲਾ ਲਓ ਉਸ ਪਾਸੇ ਚੱਲ ਜਾਂਦੀ ਹੈ, ਠੀਕ ਹੈ ਨਾ? ਕਈ ਲੋਕੀ ਨਸ਼ਿਆਂ 'ਚ ਪੈ ਜਾਂਦੇ ਆ, ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਹੈਗੇ। ਜਿਹੜੇ ਲੋਕਾਂ ਨੂੰ ਨਸ਼ੇ ਛੱਡ ਕੇ ਖੂਨਦਾਨ ਕਰਨ ਦਾ ਇੱਕ ਤਰ੍ਹਾਂ ਜਿਵੇਂ ਕਹਿੰਦੇ ਚਸਕਾ ਹੀ ਪੈ ਜਾਂਦਾ ਹੈਗਾ, ਤਾਂ ਉਹ ਉਹਦੇ ਨਾਲ ਨਾ ਤਾਂ ਖੁਦ ਆਪ ਨੂੰ ਇੱਕ ਸ਼ਾਂਤੀ ਮਿਲਦੀ ਹੈ, ਖੁਸ਼ੀ ਮਿਲਦੀ ਹੈ, ਸਮਾਜ ਦਾ ਇਹ ਭਲਾ ਹੁੰਦਾ ਹੈ। ਪਲੱਸ ਇੱਕ ਹੋਰ ਹੈ ਕਿ ਜਿਸ ਤਰ੍ਹਾਂ ਇੱਕ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਅਸੀਂ ਬਲੱਡ ਡੋਨੇਸ਼ਨ ਕਰਦੇ ਹਾਂ ਤਾਂ ਅਸੀਂ ਸਾਰੇ ਤਰ੍ਹਾਂ ਦੇ ਟੈਸਟ ਵੀ ਕਰਦੇ ਹਾਂ, ਜਿਹਦੇ ਨਾਲ ਰੈਗੂਲਰ ਤੌਰ ਤੇ ਉਹਨਾਂ ਦਾ ਇਹ ਵੀ ਪਤਾ ਲੱਗਦਾ ਰਹਿੰਦਾ ਹੈ ਕਿ ਉਹਨਾਂ ਦੇ ਵਿੱਚ ਬਲੱਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਨਫੈਕਸ਼ਨ ਜਾਂ ਕੋਈ ਅਹ, ਜਿਵੇਂ ਐਚਸੀ ਵਗੈਰਾ ਨਹੀਂ।